ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਡਾ ਸਵਾਗਤ ਹੈ ਆਪਣਾ ਚੈਨਲ ਤੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗੁਲਗੁਲੇ, ਬਹੁਤ ਹੀ ਸਵਾਦ ਤੇ ਟੇਸਟੀ ਬਣਦੇ ਆ। ਆਪਾਂ ਤੁਹਾਨੂੰ ਸ਼ੱਕਰ ਦੇ ਗੁਲਗੁਲੇ ਬਣਾ ਕੇ ਦਿਖਾਉਂਦੇ ਆ ਕਿਵੇਂ ਬਣਦੇ ਆ। ਤੇ ਉਹਦੇ ਲਈ ਆਪਾਂ ਕੀ ਕਰਨਾ, ਇੱਕ ਲੈ ਲੈਣਾ ਖਾਲੀ ਡੱਬਾ ਜਾਂ ਤੁਸੀਂ ਪਰਾਤ ਲੈ ਲਓ, ਉਹਦੇ ਵਿੱਚ ਪਾ ਲੈਣਾ ਆਟਾ ਮੈਨੇਜਮੈਂਟ ਦਾ, ਜਿੰਨਾ ਤੁਸੀਂ ਗੁਲਗੁਲੇ ਜਿਸ ਹਿਸਾਬ ਨਾਲ ਬਣਾਉਣੇ ਆ ਹਨਾ। ਆਪਾਂ ਇੱਥੇ ਦੋ ਕੌਲੀਆਂ ਆਟੇ ਦੀਆਂ ਲੈ ਲਈਆਂ ਸੀ, ਦੋ ਤੋਂ ਤਕਰੀਬਨ ਥੋੜ੍ਹਾ ਵੱਧ ਹੀ ਸੀ ਆਟਾ। ਤੇ ਜਿੰਨਾ ਕੁ ਆਪਾਂ ਨੂੰ ਵਧੀਆ ਤੁਸੀਂ ਬਣਾਉਣੇ ਆ ਗੁਲਗੁਲੇ ਜਿਸ ਹਿਸਾਬ ਨਾਲ, ਉਸ ਹਿਸਾਬ ਨਾਲ ਤੁਸੀਂ ਆਟਾ ਲੈ ਲੈਣਾ। ਤੇ ਫਿਰ ਆਪਾਂ ਇੱਕ ਭਾਂਡਾ ਅੱਡ ਲੈਣਾ, ਉਹਦੇ ਵਿੱਚ ਆਪਾਂ ਸ਼ੱਕਰ ਭਿਉਂ ਲੈਣੀ ਹੈ ਇੱਕ ਕੌਲੀ। ਇੱਥੇ ਆਪਾਂ ਇੱਕ ਕੌਲੀ ਸ਼ੱਕਰ ਲਈ, ਇਹਨੂੰ ਆਪਾਂ ਡੋਲੂ ਦੇ ਵਿੱਚ ਪਾ ਕੇ, ਕਿਉਂਕਿ ਸ਼ੱਕਰ ਹੁੰਦੀ ਹੈ ਠੰਡੇ ਪਾਣੀ ਦੇ ਵਿੱਚ ਹੀ ਘੁਲ ਜਾਂਦੀ ਹੈ, ਇਹਨੂੰ ਗਰਮ ਕਰਨ ਦੀ ਲੋੜ ਨਹੀਂ। ਠੰਡੇ ਪਾਣੀ ਵਿੱਚ ਸ਼ੱਕਰ ਘੋਲ ਲਈ ਤੇ ਆਟੇ ਦਾ ਆਪਾਂ ਘੋਲ ਤਿਆਰ ਕਰ ਲੈਣਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਸਵਾਰ ਕੇ ਹੱਥ ਨਾਲ ਮੈਸ਼ ਕਰ ਲੈਣਾ, ਯਾਨੀ ਕਿ ਆਟਾ ਬਿਲਕੁਲ ਥੋੜ੍ਹਾ ਗਾੜ੍ਹਾ ਹੋਵੇ, ਜ਼ਿਆਦਾ ਪਤਲਾ ਨਾ ਹੋਵੇ। ਤੇ ਜ਼ਿਆਦਾ ਪਤਲਾ ਹੋਇਆ ਤੇ ਆਪਣੇ ਗੁਲਗੁਲੇ ਜਿਹੜੇ ਬਿਲਕੁਲ ਸਹੀ ਨਹੀਂ ਬਣਨਗੇ। ਥੋੜ੍ਹਾ ਆਟਾ ਕਰੜਾ ਹੋਵੇ ਤੇ ਆਪਣੇ ਜਿਹੜੇ ਗੁਲਗੁਲੇ ਆ ਮਿੱਠੇ ਆ ਨਾ, ਬਿਲਕੁਲ ਪਰਫੈਕਟ ਬਣਨਗੇ, ਬਹੁਤ ਹੀ ਸਵਾਦ ਤੇ ਟੇਸਟੀ ਬਣਦੇ ਆ। ਤੇ ਬਾਕੀ ਜਿਹੜੇ ਆਪਣੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਇੱਥੇ ਆਟੇ ਦਾ ਘੋਲ ਸੀਗਾ ਉਹ ਤਿਆਰ ਕਰ ਲਿਆ ਹੱਥ ਨਾਲ, ਹੱਥ ਆਪਾਂ ਮੁੜ ਕੇ ਧੋ ਕੇ ਤੇ ਫਿਰ ਆਪਾਂ ਉੱਧਰ ਅਗਲਾ ਪ੍ਰੋਸੈਸ ਕਰਾਂਗੇ। ਹੁਣ ਆਪਾਂ ਰੱਖ ਲਈ ਗੈਸ ਤੇ ਕੜਾਹੀ। ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਵੈਸੇ ਕਹਿੰਦੇ ਸਾਉਣ ਦੇ ਮਹੀਨੇ ਚੰਗਾ ਹੁੰਦਾ, ਗੁਲਗੁਲੇ ਵਗੈਰਾ ਕੁਛ ਵੀ ਮਿੱਠਾ ਬਣਾਉਣਾ ਹੈ ਨਾ, ਤੇਲ ਪੂਰੀਆਂ ਕੁਛ ਵੀ ਬਣਾਉਂਦੇ ਆ, ਸਾਉਣ ਦੇ ਮਹੀਨੇ ਚੰਗਾ ਹੁੰਦਾ। ਇਸ ਕਰਕੇ ਆਪਾਂ ਗੁਲਗੁਲੇ ਬਣਾਏ ਸੀ, ਉੱਤੋਂ ਪੈਂਦਾ ਸੀ ਮੀਂਹ ਤੇ ਫਿਰ ਆਪਾਂ ਬਣਾਏ ਗੁਲਗੁਲੇ। ਤੇ ਇਸ ਕਰਕੇ ਤੇ ਹੁਣ ਆਪਾਂ ਤੇਲ ਇੱਥੇ ਗਰਮ ਹੋਣ ਲਈ ਧਰਤਾ ਸੀ ਗੈਸ 'ਤੇ, ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਪਾਉਣੇ ਸਟਾਰਟ ਕਰਤੇ ਗੁਲਗੁਲੇ। ਪਹਿਲਾ ਪੂਰ ਆਪਾਂ ਪਾਵਾਂਗੇ, ਹੌਲੀ ਹੌਲੀ ਪਾਉਣੇ ਕਿਉਂਕਿ ਤੇਲ ਵੀ ਬਹੁਤ ਗਰਮ ਹੁੰਦਾ ਤੇ ਆਪਾਂ ਨੂੰ ਐਂ ਹੁੰਦਾ ਤੇ ਆਪਣੇ ਹੱਥ ਆ ਜਿਹੜੇ ਵੀ ਛਿੱਟੇ ਨਾ ਪੈਣ ਤੇਲ ਦੇ, ਕਿਉਂਕਿ ਫਿਰ ਮੱਚ ਜਾ, ਹੱਥ ਤੇ ਜਲਣ ਦਾ ਡਰ ਹੁੰਦਾ ਏ। ਤੇ ਬਹੁਤ ਹੀ ਸਵਾਦ ਤੇ ਟੇਸਟੀ ਗੁਲਗੁਲੇ ਆਪਣੇ ਬਣ ਕੇ ਹੋ ਜਾਣੇ ਤਿਆਰ। ਦੇਖੋ ਆਪਾਂ ਹੱਥ ਨਾਲ ਪਾਈ ਜਾਂਦੇ ਗੁਲਗੁਲੇ, ਦੇਖੀਏ, ਦੇਖੋ ਫੁੱਲ ਫੁੱਲ ਕੇ ਤਾਂਹ ਆਈ ਜਾਂਦੇ ਆ, ਬਣੀ ਜਾਂਦੇ ਆਪਣੇ ਗੁਲਗੁਲੇ। ਇੱਕ ਲੈ ਲੈਣੀ ਛਾਣਨੀ, ਛਾਣਨੀ ਨਾਲ ਆਪਾਂ ਗੁਲਗੁਲੇ ਸਾਰੇ ਬਣਾ ਕੇ ਤਿਆਰ ਕਰ ਦੇਣੇ ਆ। ਬਹੁਤ ਹੀ ਟੇਸਟੀ। ਮਿੰਟ ਗਰਮ ਜਿਹੜਾ ਤੇਲ ਆਪਾਂ ਲੋ ਤੋਂ ਮੀਡੀਅਮ ਫਲੇਮ ਤੇ ਰੱਖਣਾ ਤਾਂ ਕਿ ਆਪਣੇ ਗੁਲਗੁਲੇ ਵਿੱਚੋਂ ਵੀ ਨਾ ਸਵਾਰ ਕੇ ਪੱਕ ਜਾਣ, ਕੱਚੇ ਨਾ ਰਹਿਣ। ਇਸ ਤਰ੍ਹਾਂ ਆਪਣੇ ਗੁਲਗੁਲੇ ਬਣ ਕੇ ਹੋ ਜਾਣੇ ਤਿਆਰ। ਤੁਹਾਨੂੰ ਦਿਖਾਉਂਦੇ ਕਿੰਨੇ ਵਧੀਆ ਗੁਲਗੁਲੇ ਬਣੀ ਜਾਂਦੇ। ਆਪਾਂ ਪਹਿਲਾਂ ਪੂਰੇ ਇਸ ਤਰ੍ਹਾਂ ਪਕਾ ਲਿਆ ਸੀਗਾ, ਬਹੁਤ ਹੀ ਸਵਾਦ ਤੇ ਟੇਸਟੀ ਬਣਦੇ, ਨਰਮ ਨਰਮ ਤੇ ਪੋਲੇ ਪੋਲੇ ਗੁਲਗੁਲੇ ਬਣ ਕੇ ਹੋ ਜਾਂਦੇ ਤਿਆਰ। ਦੇਖੋ ਕਿੰਨਾ ਵਧੀਆ ਕਲਰ ਆਇਆ, ਤੁਸੀਂ ਕਲਰ ਦੇਖੋ ਕਿੰਨਾ ਵਧੀਆ ਆਇਆ। ਆਪਾਂ ਗੁਲਗੁਲੇ ਕੱਢਤੇ ਸੀ ਕੜਾਹੀ 'ਚ, ਇਸੇ ਤਰ੍ਹਾਂ ਹੀ ਆਪਾਂ ਦੂਜਾ ਪੂਰ ਪਾ ਦੇਣਾ। ਤੇ ਜਿਹੜੇ ਆਪਣੇ ਦੇਖੋ ਆਪਣੇ ਗੁਲਗੁਲੇ ਦੂਜਾ ਪੂਰ ਪਾਤਾ। ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮੈਂ ਪਹਿਲਾਂ ਵੀ ਕਿਹਾ ਸੀ। ਤੇ ਤੁਸੀਂ ਘਰ ਵਿੱਚ ਇਸ ਤਰ੍ਹਾਂ ਜ਼ਰੂਰ ਬਣਾਓ, ਬਹੁਤ ਹੀ ਸਵਾਦ ਤੇ ਟੇਸਟੀ ਬਣਦੇ। ਤੁਸੀਂ ਗੁੜ ਦੇ ਹੀ ਬਣਾ ਸਕਦੇ ਹੋ, ਚੀਨੀ ਦੇ ਹੀ ਬਣਾ ਸਕਦੇ ਹੋ। ਅਸੀਂ ਤੁਹਾਨੂੰ ਅੱਗੇ ਵੀ ਦੱਸਿਆ ਚੀਨੀ ਬਹੁਤ ਘੱਟ ਵਰਤਦੇ ਹਾਂ ਅਸੀਂ, ਸਿਰਫ ਜਿਹੜੇ ਗੁਲਗੁਲੇ ਆ ਤੇ ਘਰ ਵਿੱਚ ਸ਼ੱਕਰ ਹੀ ਜ਼ਿਆਦਾ ਵਰਤਦੇ ਹਾਂ। ਇਸ ਕਰਕੇ ਸ਼ੱਕਰ ਦੇ ਗੁਲਗੁਲੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ ਤੇ ਬਹੁਤ ਹੀ ਟੇਸਟੀ ਬਣੇ ਵੀ। ਤੇ ਨਾਲ ਚਾਹ, ਤੇ ਦੇਖਿਓ ਗੁਲਗੁਲੇ ਖਾਣ ਦਾ ਨਜ਼ਾਰਾ ਚਾਹ ਨਾਲ। ਤੇ ਤੁਸੀਂ ਵੀ ਖਾਓ ਤੇ ਆਪਣੀ ਚਾਹ ਹੋ ਗਈ ਤਿਆਰ ਨਾਲ, ਤੇ ਤੁਸੀਂ ਵੀ ਗੁਲਗੁਲੇ ਆਪਣੇ ਬਣ ਕੇ ਤਿਆਰ ਇੰਨੇ ਟਾਈਮ 'ਚ ਬਣਾਓ ਤੇ ਖਾਓ। ਜੇ ਤੁਹਾਨੂੰ ਮੇਰੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਫਿਰ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। ਤੇ ਘਰੇ ਗੁਲਗੁਲੇ ਜ਼ਰੂਰ ਬਣਾਓ, ਸਾਉਣ ਦਾ ਮਹੀਨਾ।